ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਆਪਾਂ ਲੱਗੇ ਆ ਤੁਹਾਨੂੰ ਇੱਕ ਪੈਕ ਦਿਖਾਉਣ, ਬਹੁਤ ਹੀ ਵਧੀਆ ਹੈ ਤੇ ਪੂਰਾ ਇਦਾਂ Golden ਗਲੋ ਆ ਜਾਊਗਾ ਤੁਹਾਡੇ ਫੇਸ ਦੇ ਉੱਪਰ ਤੇ ਬਹੁਤ ਹੀ ਵਧੀਆ ਚੀਜ਼ ਹੈ ਤੇ ਤੁਸੀਂ ਜ਼ਰੂਰ ਬਣਾ ਕੇ ਟਰਾਈ ਕਰਿਓ। ਤੇ ਬਿਲਕੁਲ ਹੀ ਈਜ਼ੀ ਜਿਹਾ ਤਰੀਕਾ ਹੈ, ਆਸਾਨ, ਬਿਲਕੁਲ ਜਿਹੜੀਆਂ ਆਸਾਨ ਜਿਹੀਆਂ ਆਪਾਂ ਨੂੰ ਚੀਜ਼ਾਂ ਮਿਲ ਜਾਣ ਬਹੁਤ ਹੀ ਆਸਾਨੀ ਦੇ ਨਾਲ ਘਰੋਂ ਹੀ, ਜ਼ਿਆਦਾ ਖਰਚਾ ਵੀ ਆਪਣਾ ਨਾ ਲੱਗੇ। ਤੇ ਆਪਾਂ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਤਾਂ ਇਦਾਂ ਦੇ ਹੀ ਦਿਖਾਉਂਦੇ ਆ ਤੁਹਾਨੂੰ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿੰਨਾ ਕੁ ਫਰਕ ਪੈਂਦਾ ਹੈ, ਕਿਉਂਕਿ ਇਹ ਹੈ ਕਿ ਜਿਹੜੀ ਆਪਾਂ ਰੈਮੇਡੀ ਜੋ ਵੀ ਕੋਈ ਦੱਸਦੇ ਆ ਉਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ ਹੈ। ਤੇ ਤੁਸੀਂ ਜ਼ਰੂਰ ਬਣਾ ਕੇ ਲਾਇਓ। ਤੇ ਚਲੋ ਆਜੋ ਜੀ, Golden ਗਲੋ ਤੁਹਾਨੂੰ ਆਪਣੇ ਆਪ ਹੀ ਨਜ਼ਰ ਆਊਗਾ ਤੁਹਾਡੇ ਫੇਸ ਦੇ ਉੱਪਰ। ਤੇ ਆਪਾਂ ਬਣਾ ਕੇ ਤੁਹਾਨੂੰ ਦਿਖਾਉਂਦੇ ਆ, ਤੇ ਜ਼ਰੂਰ ਬਣਾ ਕੇ ਲਾਇਆ ਕਰੋ, ਬਹੁਤ ਹੀ ਵਧੀਆ ਹੈ। ਆਪਾਂ ਪਾ ਲਿਆ ਬੇਸਣ, ਆਪਾਂ ਛਾਣ ਕੇ ਤੇ ਇਦਾਂ ਰੱਖਿਆ ਹੋਇਆ, ਆਪਾਂ ਫਰਿੱਜ 'ਚ ਲਾ ਦਿੰਨੇ ਆ, ਬੇਸਣ ਖਰਾਬ ਨਹੀਂ ਹੁੰਦਾ, ਬਹੁਤ ਟਾਈਮ ਕੱਢ ਜਾਂਦਾ ਹੈ। ਜੇ ਆਪਾਂ ਬਾਹਰ ਰੱਖਾਂਗੇ ਤੇ ਬੇਸਣ ਦੇ ਵਿੱਚ ਕੀੜੇ ਜਿਹੇ ਆ ਜਾਂਦੇ ਆ। ਤੇ ਦੂਸਰਾ ਇੰਗਰੀਡੀਐਂਟ ਜੋ ਪਊਗਾ ਇਹਦੇ ਵਿੱਚ ਇਹ ਹੈਗਾ ਕੌਫੀ। ਕੌਫੀ ਆਪਾਂ ਬਸ ਆਹ ਵਾਲੀ ਪੁੜੀ ਆਪਣੇ ਕੋਲ ਕੌਫੀ ਦੀ, ਤੇ ਅੱਧੋ ਵੀ ਆਪਾਂ ਥੋੜੀ ਪਾਈ ਇਹਦੇ ਵਿੱਚ। ਤੇ ਤੁਸੀਂ ਇਹਦਾ ਕਮਾਲ ਦੇਖਿਓ। ਨਿੰਬੂ ਦੀਆਂ ਆਪਾਂ 3-4 ਬੂੰਦਾਂ ਪਾ ਦੇਣੀਆਂ ਇਹਦੇ ਵਿੱਚ। ਜਿਹਨੂੰ ਨਹੀਂ ਸੂਟ ਕਰਦਾ ਤੇ ਤੁਸੀਂ ਇਹਨੂੰ ਨਾ ਪਾਇਓ। ਕਈ ਵਾਰ ਹੁੰਦਾ ਨਾ ਕਈਆਂ ਦੀ ਸਕਿਨ ਦੇ ਉੱਪਰ ਸੂਟ ਨਹੀਂ ਕਰਦਾ ਨਿੰਬੂ। ਤੇ ਵੈਸੇ ਤਾਂ ਆਪਾਂ ਪਾਈਆਂ ਤਾਂ 2-3 ਬੂੰਦਾਂ ਹੀ ਆ, ਪਰ ਫਿਰ ਵੀ ਕਈਆਂ ਨੂੰ ਨਾ ਨਿੰਬੂ ਬਿਲਕੁਲ ਸੂਟ ਨਹੀਂ ਕਰਦਾ ਹੁੰਦਾ, ਤੇ ਉਹ ਨਾ ਪਾਉਣ ਜਿਹਨਾਂ ਨੂੰ ਨਿੰਬੂ ਨਹੀਂ ਸੂਟ ਕਰਦਾ। ਤੇ ਆਹ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਦੁੱਧ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ।
ਤੇ ਬਹੁਤ ਹੀ ਵਧੀਆ Golden ਗਲੋ ਆਊਗਾ। ਜਿਹੜਾ ਕਹਿ ਦਿੰਦੇ ਨਾ Golden ਦਾ ਫੇਸ਼ੀਅਲ ਆ, Golden ਵਾਲਾ ਕਰਵਾ ਲਓ, ਉਹ ਤਾਂ ਜਮਾਂ ਬੇਕਾਰ ਹੁੰਦਾ ਹੈ। ਤੇ ਤੁਸੀਂ ਆਹ ਕਰਕੇ ਦੇਖਿਓ ਘਰੇ, ਜਿਹੜਾ ਗੋਲਡ ਵਾਲਾ ਫੇਸ਼ੀਅਲ ਲਿਆ ਕੇ ਤੁਸੀਂ ਘਰੇ ਵੀ, ਕਈ ਹੁੰਦਾ ਹੈ ਕਈ ਵਾਰ ਲੇਡੀਜ਼ ਨੂੰ ਵੀ ਅਸੀਂ ਘਰੇ ਲਿਆ ਕੇ ਫੇਸ਼ੀਅਲ ਕਰਵਾਉਣੇ ਆ, ਬਾਜ਼ਾਰੋਂ ਖਰੀਦ ਕੇ ਕਿੱਟ ਲੈ ਆਂਦੀ, ਬਹੁਤ ਬੇਕਾਰ ਆ ਉਹ ਵਾਲੀਆਂ ਚੀਜ਼ਾਂ। ਤੇ ਤੁਸੀਂ ਆਹ ਵਾਲੀ ਚੀਜ਼ ਬਣਾ ਕੇ ਲਗਾਇਓ। ਆਹ ਦੇਖੋ ਜੀ, ਆਪਾਂ ਇੰਨਾ ਕੁ ਆਪਾਂ ਜਿਹੜੀ ਚੀਜ਼ ਤੁਹਾਨੂੰ ਦਿਖਾਉਂਦੇ ਆ, ਆਪਾਂ ਖੁਦ ਲਗਾ ਕੇ, ਕਿ ਕੋਈ ਫੇਕ ਨਹੀਂ ਵੀਡੀਓ ਆਪਣੀ, ਆਪਾਂ ਖੁਦ ਲਗਾ ਕੇ ਆਪਣੇ ਫੇਸ ਦੇ ਉੱਪਰ ਦਿਖਾਉਂਦੇ ਆ। ਕਈ ਲੋਕ ਵੀਡੀਓ ਦੇ ਵਿੱਚ ਕੀ ਕਰਦੇ ਆ ਕਿ ਇਦਾਂ ਕਰਕੇ ਆਪਣੇ ਹੈਂਡ ਦੇ ਉੱਪਰ ਲਗਾ ਕੇ ਹੱਥ ਦੇ ਉੱਪਰ ਦਿਖਾਉਂਦੇ ਆ, ਹਨਾ, ਤੇ ਉਹ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਫੇਸ ਦੇ ਉੱਪਰ ਲਗਾਉਂਦੇ ਵੀ ਹੋਣਗੇ ਕਿ ਨਹੀਂ। ਪਰ ਆਪਾਂ ਜੋ ਵੀ ਚੀਜ਼ ਆਪਾਂ ਤੁਹਾਨੂੰ ਆਪਦੇ ਫੇਸ ਦੇ ਉੱਪਰ ਲਗਾ ਕੇ ਦਿਖਾਉਂਦੇ, ਕਿਉਂਕਿ ਆਪਾਂ ਕੋਈ ਵੀ ਉਦਾਂ ਦੀ ਚੀਜ਼ ਨਹੀਂ ਦਿਖਾਉਂਦੇ ਜਿਹਦੇ ਨਾਲ ਤੁਹਾਡਾ ਫੇਸ ਖਰਾਬ ਹੋਵੇ। ਇਹ ਚੀਜ਼ਾਂ ਦੇ ਨਾਲ ਤੁਹਾਨੂੰ ਫਾਇਦਾ ਹੀ ਹੋਊਗਾ, ਨੁਕਸਾਨ ਨਹੀਂ ਹੁੰਦਾ। ਪਰ ਫਾਇਦਾ ਉਹ ਤਾਂ ਹੁੰਦਾ ਹੈ ਹੌਲੀ ਹੌਲੀ, ਹਨਾ, ਇਹ ਨਹੀਂ ਕਿ ਆਪਾਂ ਇੱਕ ਦਿਨ ਲਗਾ ਲਿਆ। ਮੈਂ ਸ਼ੁਰੂ ਤੋਂ ਹੀ ਕਦੇ ਫੇਸ ਦੇ ਉੱਪਰ ਸਾਬਣ ਜਾਂ ਫੇਸ ਵਾਸ਼ ਵਗੈਰਾ ਕੁਛ ਨਹੀਂ ਲਗਾਇਆ, ਮੈਂ ਇਦਾਂ ਦੀਆਂ ਚੀਜ਼ਾਂ ਹੀ ਲਗਾਉਂਦੀ ਹਾਂ ਤੇ ਮੇਰੀ ਸਕਿਨ ਚਲੋ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਪਈ ਹੈ। ਇਹਨੂੰ ਆਪਾਂ ਇਦਾਂ ਮੋਟੀ ਲੇਅਰ ਦੇ ਵਿੱਚ ਲਗਾ ਲੈਣਾ। ਜੇ ਤੁਹਾਡੇ ਕੋਲ ਬ੍ਰਸ਼ ਹੈਗਾ ਤੁਸੀਂ ਬ੍ਰਸ਼ ਨਾਲ ਵੀ ਲਗਾ ਸਕਦੇ ਹੋ। ਤੇ ਆਪਾਂ ਇਸ ਕਰਕੇ ਨਹੀਂ ਦਿਖਾਉਂਦੇ ਕਿਉਂਕਿ ਕਈ ਵਾਰ ਹੁੰਦਾ ਭੈਣਾਂ ਦੇ ਕੋਲੇ ਹਨਾ ਨਹੀਂ ਹੁੰਦੀਆਂ ਇਦਾਂ ਦੀਆਂ ਚੀਜ਼ਾਂ ਘਰਾਂ ਦੇ ਵਿੱਚ, ਤੇ ਆਪਾਂ ਨੂੰ ਇਹ ਹੁੰਦਾ ਕਿ ਕਿਸੇ ਦਾ ਖਰਚਾ ਨਾ ਹੋ ਜੇ। ਬਿਲਕੁਲ ਹੀ ਥੋੜੇ ਜਿਹੇ ਸਮਾਨ ਦੇ ਨਾਲ ਤੇ ਆਪਣਾ ਫੇਸ ਵੀ ਵਧੀਆ ਗਲੋ ਕਰੇ। ਤੇ ਆਪਾਂ ਇਸ ਕਰਕੇ ਇਦਾਂ ਬਸ ਇੱਕ ਘਰੇਲੂ ਜਿਹੇ ਤਰੀਕੇ ਦੇ ਨਾਲ ਹੀ ਆਪਾਂ ਦੱਸਦੇ ਹਾਂ ਕਿ ਤੁਸੀਂ ਇਦਾਂ ਹੀ ਲਗਾ ਸਕਦੇ ਹੋ। ਇਹਨੂੰ ਤੁਸੀਂ 10 ਕੁ ਮਿੰਟ ਲਗਾ ਕੇ ਇਦਾਂ ਬੈਠ ਸਕਦੇ ਹੋ, ਕਿਉਂਕਿ ਵੈਸੇ ਵੀ ਠੰਡਾ ਹੈ ਮੌਸਮ, ਗਰਮੀ ਵਿੱਚ ਜਲਦੀ ਸੁੱਕ ਜਾਂਦਾ ਕਿਉਂਕਿ ਪੱਖਾ ਚੱਲਦਾ ਹੁੰਦਾ ਨਾ ਗਰਮੀ ਦੇ ਵਿੱਚ, ਤੇ ਸਰਦੀ ਦੇ ਵਿੱਚ ਇਹ ਹੈ ਕਿ ਪੱਖੇ ਬੰਦ ਆ ਤੇ ਸਰਦੀ ਵੀ ਇਸ ਕਰਕੇ ਥੋੜਾ ਜਿਹਾ ਟਾਈਮ ਲੱਗ ਜਾਂਦਾ। ਨਹੀਂ ਤਾਂ ਗਰਮੀ ਦੇ ਵਿੱਚ ਤਾਂ ਬਸ 3-4 ਮਿੰਟਾਂ ਦੇ ਵਿੱਚ ਹੀ ਪੱਖੇ ਦੇ ਨਾਲ ਜਦੋਂ ਹੀ ਥੋੜਾ ਜਿਹਾ ਡਰਾਈ ਹੋ ਜਾਵੇ ਤਾਂ ਉਹਦੀ ਆਪਾਂ ਨੂੰ ਇਦਾਂ ਦਾ ਕਰਕੇ ਆਪਾਂ ਲਾਹ ਲੈਣਾ ਹੈ ਆਪਣੇ ਫੇਸ ਦੇ ਉੱਪਰੋਂ।
ਤੇ ਬਹੁਤ ਹੀ ਵਧੀਆ ਫਾਇਦਾ ਹੁੰਦਾ ਏ, ਤੇ ਤੁਸੀਂ ਜ਼ਰੂਰ ਟਰਾਈ ਕਰਿਆ ਕਰੋ ਇਦਾਂ ਦੀਆਂ ਚੀਜ਼ਾਂ। ਮੈਨੂੰ ਇਹ ਹੁੰਦਾ ਹੈ ਕਿ ਚਲੋ ਹਨਾ, ਆਪਾਂ ਨੂੰ ਜੇ ਐਂ ਲੱਗਦਾ ਵੀ ਇਹ ਫਾਇਦਾ ਇਸ ਚੀਜ਼ ਦੇ ਨਾਲ, ਤੇ ਆਪਾਂ ਆਪਦੀਆਂ ਭੈਣਾਂ ਦੇ ਨਾਲ ਵੀ ਸ਼ੇਅਰ ਕਰੀਏ ਵੀਡੀਓ, ਤੇ ਕਿਸੇ ਦਾ ਫਾਇਦਾ ਹੋ ਜਾਵੇ। ਜਿਹੜੇ ਆਪਾਂ ਇੰਨੇ ਇੰਨੇ ਫੇਸ਼ੀਅਲ ਤੇ ਪੈਸੇ ਲਾਵਾਂਗੇ, ਉਹਦੇ ਨਾਲ ਆਪਣੇ ਥੋੜ੍ਹੇ ਦਿਨ ਆਪਾਂ ਨੂੰ ਲੱਗਦਾ ਵੀ ਵਧੀਆ ਹੋ ਗਈ ਸਕਿਨ, ਬਾਅਦ ਵਿੱਚ ਕੀ ਹੁੰਦਾ ਨਾ ਕਿ ਸਕਿਨ ਖਰਾਬ ਹੀ ਹੋ ਜਾਂਦੀ ਹੈ, ਕਿਉਂਕਿ ਪਤਾ ਨਹੀਂ ਹੁੰਦਾ ਉਹਨਾਂ ਨੇ ਕੀ ਲਾਇਆ। ਆਪਾਂ ਜਦੋਂ ਜਾਂਦੇ ਆ ਫੇਸ਼ੀਅਲ ਕਰਾਉਣ ਤੇ ਉਹ ਆਪਣੀਆਂ ਅੱਖਾਂ ਤਾਂ ਬੰਦ ਹੀ ਕਰ ਦਿੰਦੇ ਆ, ਤੇ ਆਪਾਂ ਨੂੰ ਆਈਂ ਨਹੀਂ ਸਮਝ ਲੱਗਦੀ ਉਹ ਕੀ ਲਾਈ ਜਾਂਦੀਆਂ। ਤੇ ਇਸ ਕਰਕੇ ਇਹ ਆਪਾਂ ਨੂੰ ਪਤਾ ਹੁੰਦਾ ਵੀ ਅਸੀਂ ਆਪਦੇ ਫੇਸ ਦੇ ਉੱਪਰ ਕੀ ਲਗਾਇਆ ਤੇ ਕੀ ਹੈ ਇਹਦੇ ਵਿੱਚ, ਜਾਂ ਆਪਾਂ ਚੰਗੀ ਚੀਜ਼ ਲਗਾਈ ਹੈ ਜਾਂ ਮਾੜੀ ਚੀਜ਼ ਲਗਾਈ, ਉਹ ਆਪਾਂ ਨੂੰ ਪਤਾ ਹੁੰਦਾ ਹੈ। ਉੱਥੇ ਤਾਂ ਜਾ ਕੇ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ। ਉਹ ਆਪਾਂ ਨੂੰ ਦੱਸ ਦਿੰਦੇ ਆ ਵੀ ਆਹ ਵਾਲਾ ਫੇਸ਼ੀਅਲ ਕਰ ਦਾਂਗੇ ਅਸੀਂ, ਤੁਹਾਡੇ ਲੋਟਸ ਦਾ ਕਰ ਦਾਂਗੇ, ਤੁਹਾਡੇ ਆਹ ਗੋਲਡ ਦਾ ਕਰ ਦਾਂਗੇ। ਤੇ ਬਾਅਦ ਵਿੱਚ ਆਪਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਉਹ ਕੀ ਲਾਈ ਜਾਂਦੇ, ਕਿਉਂਕਿ ਆਪਣੀਆਂ ਅੱਖਾਂ ਬੰਦ ਹੋ ਜਾਂਦੀਆਂ। ਤੇ ਮੈਨੂੰ ਤਾਂ ਇਹੀ ਲੱਗਦਾ ਕਿ ਆਹ ਵਾਲੀ ਚੀਜ਼ ਹੈ ਜਿਹੜੀ ਇੱਕ ਨੈਚੁਰਲ ਆ, ਇਹਦੇ ਨਾਲ ਤੁਹਾਡੀ ਸਕਿਨ ਵੀ ਵਧੀਆ ਰਹੂਗੀ। ਤੇ ਤੁਸੀਂ ਇੱਕ ਸਸਤਾ ਜਿਹਾ ਕੰਮ ਆ, ਫੇਸ਼ੀਅਲ ਤੇ ਪੈਸੇ ਬਹੁਤ ਲੱਗਦੇ ਆ, ਤੇ ਇੱਦਾਂ ਦੀਆਂ ਚੀਜ਼ਾਂ ਲਗਾ ਕੇ ਤੇ ਤੁਸੀਂ ਵਿਆਹ ਸ਼ਾਦੀ ਜਾਇਓ ਤੇ ਬਹੁਤ ਹੀ ਵਧੀਆ ਐਂ ਲੱਗੂਗਾ ਕਿ ਬਹੁਤ ਵਧੀਆ, ਤੁਸੀਂ ਜਿੱਦਾਂ ਕਿ ਬਾਹਰੋਂ ਹੀ ਕੁਛ ਕਰਵਾ ਕੇ ਲੈ ਕੇ ਆਏ ਹੋ, ਉਹ ਬਾਹਰ ਨਾਲੋਂ ਵੀ ਜ਼ਿਆਦਾ ਗਲੋ ਆਊਗਾ। ਪਾਰਲਰ ਵਗੈਰਾ ਤੇ ਜਾ ਕੇ ਜਿਹੜਾ ਕਰਵਾਉਂਦੇ ਨਾ ਲੋਕ, ਉਹਨਾਂ ਨਾਲੋਂ ਵੀ ਜ਼ਿਆਦਾ ਸਕਿਨ ਵਧੀਆ ਹੋ ਜੂਗੀ। ਆਪਾਂ ਮਤਲਬ 2-3 ਮਿੰਟ ਹੀ ਹੋਏ ਲਗਾਏ ਨੂੰ, ਤੇ ਉਹ ਥੋੜ੍ਹਾ ਐ ਨਾ ਜਿਵੇਂ ਆਪਾਂ ਨੂੰ ਲੱਗ ਰਿਹਾ ਵੀ ਸਕਿਨ ਟਾਈਟ ਹੋ ਰਿਹਾ ਥੋੜ੍ਹਾ ਜਿਹਾ, ਤੇ ਆਪਾਂ ਥੋੜ੍ਹਾ ਟਾਈਮ ਹੀ ਰੱਖਾਂਗੇ, ਜ਼ਿਆਦਾ ਨਹੀਂ ਰੱਖਦੇ। ਫਿਰ ਆਪਾਂ ਵਾਸ਼ ਕਰਕੇ ਤੇ ਤੁਹਾਨੂੰ ਦਿਖਾਉਂਦੇ ਆ ਰਿਜ਼ਲਟ ਇਸ ਚੀਜ਼ ਦਾ। ਹਾਂਜੀ, ਤੇ ਆਪਾਂ ਫੇਸ ਕਰਿਆ ਹੈ ਵਾਸ਼ ਆਪਣਾ, ਤੇ ਆਹ ਦੇਖ ਸਕਦੇ ਹੋ ਤੁਸੀਂ ਬਹੁਤ ਹੀ ਜ਼ਿਆਦਾ ਗਲੋ ਆਇਆ। ਤੇ ਭੈਣੋ, ਤੁਸੀਂ ਜ਼ਰੂਰ ਇਹ ਵਾਲਾ ਕਰਕੇ ਦੇਖਿਓ ਤੇ ਫਿਰ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿੰਨਾ ਕੁ ਫਰਕ ਪਿਆ। ਬਹੁਤ ਜ਼ਿਆਦਾ ਫਰਕ ਪੈਂਦਾ ਏ, ਥੋੜ੍ਹਾ ਨਹੀਂ, ਬਹੁਤ ਹੀ ਜ਼ਿਆਦਾ। ਇੱਕਦਮ ਚਿਹਰਾ ਚਮਕਣ ਲੱਗ ਪਿਆ, ਗੋਲਡ ਫੇਸ਼ੀਅਲ ਹੋ ਗਿਆ, ਜਿੱਦਾਂ ਆਪਾਂ ਕਹਿੰਦੇ ਗੋਲਡ ਦਾ ਫੇਸ਼ੀਅਲ ਹੋ ਗਿਆ, ਗੋਲਡ ਵਰਗਾ ਹੀ ਚਿਹਰਾ ਹੋ ਗਿਆ। ਤੇ ਬਹੁਤ ਵਧੀਆ ਰਿਜ਼ਲਟ ਹੈ ਇਸ ਚੀਜ਼ ਦਾ, ਤੇ ਤੁਸੀਂ ਜ਼ਰੂਰ ਕਰਿਓ। ਆਸਾਨ ਜਿਹੀਆਂ ਚੀਜ਼ਾਂ ਆਪਾਂ ਪਾਈਆਂ ਇਹਦੇ ਵਿੱਚ, ਕੋਈ ਆਪਾਂ ਨੂੰ ਇਹ ਨਹੀਂ ਹੈਗਾ ਕਿ ਆਪਾਂ, ਮੈਨੂੰ ਲੱਗਦਾ 5 ਕੁ ਰੁਪਏ ਦੀ ਪੁੜੀ ਆਉਂਦੀ ਹੋਣੀ ਕੌਫੀ ਦੀ, ਇੱਕ ਇਹੀ ਲੈ ਕੇ ਆਂਦੀ ਆਪਾਂ ਬਾਜ਼ਾਰੋਂ। ਨਿੰਬੂ ਤਾਂ ਕਈ ਵਾਰ ਆਪਣੇ ਘਰਾਂ ਦੇ ਵਿੱਚ ਵੀ ਲੱਗੇ ਹੁੰਦੇ ਹਨਾ, ਤੇ ਉਹ ਆਪਾਂ ਕਈ ਵਾਰ ਜੇ ਬਾਜ਼ਾਰੋਂ ਵੀ ਆਪਾਂ ਲੈ ਕੇ ਆਉਣੇ ਆ, ਤੇ ਇੱਕ ਆਪਾਂ ਥੋੜ੍ਹੀਆਂ ਜਿਹੀਆਂ ਬੂੰਦਾਂ ਦਾ ਪਾਈਆਂ, ਇੱਕ ਨਿੰਬੂ ਵੀ ਵਾਧੂ ਆ। ਤੇ ਬੇਸਣ ਵੀ ਆਸਾਨ ਜਿਹੇ ਤਰੀਕੇ ਨਾਲ ਆਪਾਂ ਨੂੰ ਮਿਲ ਸਕਦਾ, ਆਪਾਂ ਉਹੀ ਚੀਜ਼ ਦਿਖਾਉਂਦੇ ਆ ਜਿਹੜੀ ਬਹੁਤ ਹੀ ਆਸਾਨੀ ਦੇ ਨਾਲ ਮਿਲ ਸਕੇ। ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਪਲੀਜ਼। ਓਕੇ ਜੀ, ਧੰਨਵਾਦ।